ਅੱਜ ਸੰਗਰੂਰ ਵਿਖੇ 1158 ਫ਼ਰੰਟ ਵੱਲੋਂ ਪਹਿਲੇ ਜੱਥਾ ਵੱਲੋਂ ਮੁੱਖ ਮੰਤਰੀ ਮਾਨ ਦੇ ਘਰ ਦੇ ਅੱਗੇ ਮਰਨ ਵਰਤ ਕੀਤਾ ਸ਼ੁਰੂ, ਜਿੱਥੇ ਕਿ ਉਹਨਾਂ ਨੇ ਮੰਗਾਂ ਲੇਬਰ ਫਰੰਟ ਨੇ ਕਹਿੰਦੇ ਕਿਹਾ ਕਿ 411 ਉਮੀਦਵਾਰਾਂ ਨੂੰ ਤੁਰੰਤ ਨਿਯੁਕਤ ਮੰਗ ਨੂੰ ਲੈ ਕੇ ਸੰਗਰੂਰ ਦੇ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੁੱਖ ਮੰਤਰੀ ਦੀ ਕੋਠੀ ਅੱਗੇ ਧਰਨਾ ਸ਼ੁਰੂ ਹੈ, ਜਿੱਥੇ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਨਾਲ ਲੈ ਕੇ ਫਰੰਟ ਦੇ ਮੁਲਾਜ਼ਮ ਬੈਠੇ ਨਜ਼ਰ ਆ ਰਹੇ। ਤਸਵੀਰਾਂ ਵਿੱਚ ਛੋਟੇ ਛੋਟੇ ਬੱਚੇ ਜੋ ਕਿ ਉਹਨਾਂ ਵੱਲੋਂ ਗੋਦੀਆਂ ਵਿੱਚ ਲਏ ਹੋਏ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ!
ਕਿਸ ਤਰ੍ਹਾਂ ਤੁਸੀਂ ਇੱਥੇ ਆਏ, ਨਾਮ ਦੱਸੋ ਆਪਣਾ।
ਸਰ ਜੀ, ਮੇਰਾ ਨਾਮ ਬੱਗਾ ਖਡਾਲਾ, ਮੈਂ ETT 994 ਚੋਂ ਅਸੀਂ। ਸਰ, ਅਸੀਂ ਸਾਡੀਆਂ ਭਰਤੀਆਂ ਪੰਜਾਬ ਸਰਕਾਰ ਦੀ ਪਹਿਲੀ ਕੈਬਨਿਟ ਮੀਟਿੰਗ ਚ ਆਈਆਂ ਹੋਈਆਂ ਨੇ। 2364 ਸਾਡੀ ਭਰਤੀ 2020 ਤੋਂ ਲਮਕ ਰਹੀ ਹੈ, ਪਰੰਤੂ ਪੰਜਾਬ ਸਰਕਾਰ ਨੇ ਸਾਡੀਆਂ ਸਿਲੈਕਸ਼ਨ ਲਿਸਟਾਂ ਜਾਰੀ ਕਰਕੇ ਹੁਣ ਸਾਨੂੰ ਲਗਾਤਾਰ ਲਾਰੇ ਤੇ ਲਾਰਾ ਲਾ ਰਹੀ ਹੈ। ਨਾ ਸਾਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ। ਅਸੀਂ 2-3 ਮਹੀਨੇ ਤੋਂ ਦੇਖ ਰਹੇ ਹਾਂ, ਸਾਨੂੰ ਬਾਰ-ਬਾਰ ਲਾਰੇ ਲਗਾਏ ਜਾਂਦੇ ਨੇ। ਅਸੀਂ ਡੀਪੀਆਈ ਆਫਿਸ ਵੀ ਬੈਠੇ ਰਹੇ 8 ਦਿਨ ਪਹਿਲਾਂ, 2.5 ਸਾਲ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਬੈਠੇ ਰਹੇ, ਪਰੰਤੂ ਸਾਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਜਾ ਰਹੇ। ਬਾਰ-ਬਾਰ ਸਾਨੂੰ ਬਿਨਾਂ ਵਜ੍ਹਾ ਕੋਰਟ ਕੇਸਾਂ ਦੇ ਬਹਾਨੇ ਲਗਾਏ ਜਾਂਦੇ ਨੇ। ਅਸੀਂ ਸਰਕਾਰ ਨੂੰ ਇਹੀ ਗੱਲ ਕਹਿੰਦੇ, ਜਿਸ ਤੇ ਕੋਈ ਮਰਜ਼ੀ ਕੋਰਟ ਕੇਸ ਆ, ਸਾਡੇ ਨੂੰ ਨਿਯੁਕਤੀ ਪੱਤਰ ਦਿਓ, ਕਿਉਂਕਿ ਅਸੀਂ ਨਾਨ ਅਫੈਕਟਡ ਕੈਂਡੀਡੇਟ ਹਾਂ।
ਹੁਣ ਅਗਲਾ ਤੁਸੀਂ ਇੱਥੇ ਹੁਣ ਕਿੱਥੇ ਜਾਮ ਲਗਾ ਰਹੇ ਹੋ, ਕੀ ਕਰੋਗੇ?
ਅਸੀਂ ਸਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਸ਼ਹਿਰ ਸੰਗਰੂਰ ਆਏ ਆ ਤੇ ਅੱਜ ਨੈਸ਼ਨਲ ਹਾਈਵੇ ਪਟਿਆਲੇ ਨੂੰ ਜਾਮ ਕੀਤਾਗਾ। ਇਹ ਜਾਮ ਉਹਨਾਂ ਤੱਕ ਰਹੇਗਾ ਜਿੰਨਾ ਤੱਕ ਕਿ ਸਾਨੂੰ ਨਿਯੁਕਤੀ ਪੱਤਰਾਂ ਦੀ ਸਰਕਾਰ ਡੇਟ ਜਾਰੀ ਨਹੀਂ ਕਰਦੀ।
ਤੁਹਾਡੀ ਕਿੱਥੇ ਕਿਹੜੀ ਕਿਹੜੀ ਯੂਨੀਅਨ ਆਈ ਹੋਈ ਹੈ ਤੁਹਾਡੇ ਨਾਲ?
ਸਰ, ਸਾਡੀ ETT 994 ਤੇ 2364 ਯੂਨੀਅਨ ਦਾ ਸਾਂਝਾ ਮੋਰਚਾ ਹੈ ਜੀ। ਘੱਟੋ ਘੱਟ 1000 ਦੇ ਲਗਭਗ ਇੱਥੇ ਕੇਡਰ ਮੌਜੂਦ ਹੈ। ਸਾਰੀ ਸਰ ਪੀੜਤ ਨੇ ਪੰਜਾਬ ਸਰਕਾਰ ਦੇ ਲਾਰਿਆਂ ਤੋਂ। ਪੰਜਾਬ ਸਰਕਾਰ ਸਾਨੂੰ ਲਗਾਤਾਰ ਲਾਰੇ ਤੇ ਲਾਰਾ, ਲਾਰੇ ਤੇ ਲਾਰਾ ਲਗਾ ਰਹੀ ਹੈ। ਕੋਈ ਨਾ ਲਵੇ ਕਾਰਨ ਨਹੀਂ ਵੀ ਸਾਡੀਆਂ ਇਹ ਲਿਸਟਾਂ ਰੋਕ ਕੇ ਸਾਨੂੰ ਨਿਯੁਕਤੀ ਪੱਤਰ ਕਿਉਂ ਨਹੀਂ ਦੇ ਰਹੀ।
ਕੀ ਹੈ ਤੇ ਕਿਹੜੀ ਯੂਨੀਅਨ ਹੈ ਤੁਹਾਡੀ?
ਮੇਰਾ ਨਾਮ ਗੀਤਾ ਰਾਣੀ ਹੈ ਜੀ। ਅਸੀਂ ETT 5994 TET pass union ਤੇ ETT 2364 union ਤੋਂ ਹੈਗੇ ਆ ਤੇ ਪਿਛਲੇ 2 ਸਾਲ ਤੋਂ ਸਾਡੀ ਭਰਤੀ ਕੋਰਟ ਦੇ ਵਿੱਚ ਪਹਿਲਾਂ ਇਹਨਾਂ ਨੇ ਲਮਕਾ ਕੇ ਰੱਖੀ, ਪੰਜਾਬ ਸਰਕਾਰ ਦੁਆਰਾ ਲਮਕਾਈ ਗਈ। ਉਸ ਤੋਂ ਬਾਅਦ ਸਾਨੂੰ ਇਹ ਲਾਰੇ ਲਾਏ ਗਏ, ਤੁਹਾਡੀ ਭਰਤੀ ਕੋਰਟ 'ਚ ਹੈ, ਕੋਰਟ 'ਚ ਹੈ, ਐਵੇਂ ਕਰਕੇ ਸਾਡੇ ਬੱਚਿਆਂ ਨੇ 2364 ਤੇ 5994 ਵਾਲਿਆਂ ਨੇ ਇਕੱਠਾ ਮੋਰਚਾ ਲਾਇਆ ਤੇ ਉਸ ਤੋਂ ਬਾਅਦ ਭਰਤੀ ਕੋਰਟਾਂ 'ਚ ਕਢਵਾ ਕੇ ਅੱਜ ਸਾਡੀਆਂ ਫਾਈਨਲ ਸਿਲੈਕਸ਼ਨ ਲਿਸਟਾਂ ਜਾਰੀ ਹੋਇਆਂ ਨੂੰ 2 ਮਹੀਨੇ ਹੋ ਚੱਲੇ ਨੇ। ਸਤੰਬਰ ਦੀਆਂ ਲਿਸਟਾਂ ਜਾਰੀ ਕੀਤੀਆਂ ਹੋਈਆਂ ਨੇ ਤੇ ਅੱਜ ਤੱਕ ਸਾਨੂੰ ਨਿਯੁਕਤੀ ਪੱਤਰ ਜਾਰੀ ਕਰਕੇ ਸਕੂਲਾਂ 'ਚ ਨਹੀਂ ਭੇਜਿਆ ਗਿਆ। ਪਰ ਜਿੱਥੇ ਕਿ ਸਾਡੇ ਸਾਰੇ ਸਟੂਡੈਂਟਸ ਦਾ ਕੋਈ ਕਸੂਰ ਨਹੀਂ ਹੈਗਾ। ਚਾਰ ਚਾਰ ਟੈਸਟ ਲਏ, ਪਹਿਲਾਂ ਪੰਜਾਬੀ ਦਾ ਪੇਪਰ ਲੈ ਕੇ ਉਸ ਤੋਂ ਬਾਅਦ ਉਹਨੂੰ ਫਿਰ ਕੈਂਸਲ ਕਰ ਦਿੱਤਾ ਗਿਆ।
ਇਹ ਬਹੁਤ ਸਾਰੇ ਚੁੱਪ ਬਹੁਤ ਸਾਰੀਆਂ ਚੀਜ਼ਾਂ ਬਣਾ ਰਹੇ ਆ, ਪਰ ਅਸਲ 'ਚ ਗੱਲ ਕੀ ਹੈ?
ਉਸ ਤੋਂ ਬਾਅਦ ਫਿਰ ਅਸੀਂ ਦੁਬਾਰਾ ਪੇਪਰ ਦਿੱਤਾ। ਮੈਰਿਟ ਲਿਸਟਾਂ 'ਚ ਆਏ ਹੋਏ ਅਸੀਂ ਬੱਚੇ ਆ।
ਅਸਲ ਗੱਲ ਤੇ ਇਹ ਹੈ ਕਿ ਜਿੱਦਣ ਇਹ ਲੋਕਾਂ ਦੀ ਗੱਲ ਕਰਨਗੇ, ਲੋਕਾਂ ਦੀਆਂ ਮੰਗਾਂ ਸੁਣਨਗੇ, ਲੋਕਾਂ ਦੇ ਮਾਮਲਿਆਂ ਦਾ ਹੱਲ ਕਰਨਗੇ, ਅਸਲ ਦੇ ਵਿੱਚ ਸਰਕਾਰ ਦਾ ਕੰਮ ਇਹ
ਅਸੀਂ ਉਹਨਾਂ ਤੱਕ ਨੈਸ਼ਨਲ ਹਾਈਵੇ ਖੋਲਾਂਗੇ ਨਹੀਂ ਜਿੰਨਾ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਤੇ ਉਸ ਤੋਂ ਬਾਅਦ ਸਾਨੂੰ ਸਕੂਲਾਂ 'ਚ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਜਾਰੀ ਕਰਕੇ ਭੇਜਿਆ ਜਾਵੇ ਜੀ।
ਤੁਸੀਂ ਪਹਿਲੇ ਵੀ ਧਰਨੇ ਲਗਾਏ ਸੀ, ਪਹਿਲਾਂ ਕੋਈ ਸਰਕਾਰ ਨਾਲ ਗੱਲਬਾਤ ਹੋਈ ਤੁਹਾਡੀ?
ਹੋਊਗਾ, ਉਸ ਦਿਨ ਮੰਨਿਆ ਜਾਊ ਕਿ ਇਹਨਾਂ ਦੀ ਪ੍ਰਾਪਤੀ ਹੋਈ ਆ।
ਹਾਂਜੀ, ਪਹਿਲਾਂ ਜਦੋਂ ਵੀ ਧਰਨੇ ਲੱਗਦੇ ਨੇ, ਹਰ ਵਾਰ ਇਹੀ ਕਹਿ ਕੇ ਤੋਰਦੇ ਨੇ ਕਿ ਤੁਹਾਡਾ ਹੱਲ ਅੱਜ ਦੀ ਮੀਟਿੰਗ 'ਚ, ਅੱਜ ਦੀ ਮੀਟਿੰਗ 'ਚ, ਅੱਜ ਦੀ ਮੀਟਿੰਗ 'ਚ।
ਕੱਲੀ ਵੋਟਾਂ ਲੈਣ ਵਾਲੀ ਕੋਈ ਪ੍ਰਾਪਤੀ ਨਹੀਂ ਹੈ। ਵੋਟਾਂ ਇੱਥੇ ਨੀਟੂ ਚੱਟਾ ਤੋਂ ਲਾਗੂ ਪੈ ਜਾਂਦੀਆਂ ਹੈਗੀਆਂ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਹਰ ਵਾਰ ਸਾਨੂੰ ਪਿਛਲੇ 2-3 ਸਾਲਾਂ ਤੋਂ ਮੀਟਿੰਗਸ ਹੀ ਮਿਲ ਰਹੀਆਂ ਨੇ, ਕੋਈ ਵੀ ਸਾਨੂੰ ਪੁਖਤਾ ਹੱਲ ਇਹਦਾ ਕੀਤਾ ਜਾ ਨਹੀਂ ਰਿਹਾ।
ਅਸੀਂ ਪੰਜਾਬ ਦੇ ਉਹ ਵਿਦਿਆਰਥੀ ਹਾਂ ਜਿਹੜੇ ਕਾਲਜਾਂ ਵਿੱਚੋਂ ਪਹਿਲਾਂ ਮਿਲਦੀਆਂ ਪੜ੍ਹਾਈਆਂ ਪੜ੍ਹ ਕੇ ਆਏ ਆ, ਆਮ ਘਰਾਂ ਚੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਆ।
ਇਸੇ ਕਰਕੇ ਸਾਡੀ ਮੰਗ ਇਹੀ ਹੈ ਵੀ ਸਾਡਾ ਪੁਖਤਾ ਹੱਲ ਕਰਕੇ ਸਾਨੂੰ ਸਕੂਲਾਂ 'ਚ ਨਿਯੁਕਤੀ ਪੱਤਰ ਜਾਰੀ ਕਰਕੇ ਭੇਜਿਆ ਜਾਵੇ ਜੀ।
ਸਾਡੇ ਘਰ ਦੇ ਸੁਪਨਾ ਦੇਖਦੇ ਆ ਕਿ ਤੇ ਪੰਜਾਬ ਦੇ ਹਾਈ ਸਕੂਲ
ਹਾਂਜੀ, ਨਾਮ ਕੀ ਤੁਹਾਡਾ ਜੀ?
ਮੈਂ ਸ਼ੀਤਲ, ਜ਼ਿਲ੍ਹਾ ਮੇਰਾ ਫਾਜ਼ਿਲਕਾ।
ਤੇ ਮਿਡਲ ਸਕੂਲ ਮਰਜ ਕਰਨ ਲੱਗੀ ਆ।
ਤੇ
ਅੱਜ ਤੁਸੀਂ ਧਰਨਾ ਕਿਉਂ ਲਗਾਇਆ, ਕੀ ਵਜ੍ਹਾ ਕਾਰਨ ਹੋ ਰਿਹਾ?
20,000 ਪੋਸਟਾਂ ਜਿਹੜੀਆਂ ਹਾਈ ਸਕੂਲ ਤੇ ਮਿਡਲ ਸਕੂਲ ਮਰਜ ਕਰਨ ਤੇ ਖਤਮ ਹੋ ਜਾਣੀਆਂ ਹੈਗੀਆਂ, ਉਹ ਜਿਨ੍ਹਾਂ ਦੀਆਂ ਪੋਸਟਾਂ ਉਹ ਖਾਲੀਆਂ ਹੋਣ ਪਈਆਂ।
ਸਰ, ਜਿਹੜੀ ਸਾਡੀ ਜਿਹੜੀਆਂ ਭਰਤੀਆਂ ਸੀ ਦੋਵੇਂ ETT 2364 ਤੇ 5994, 2364 ਨੂੰ 5ਵਾਂ ਸਾਲ ਹੋ ਚੁੱਕਿਆ ਤੇ 5994 ਨੂੰ ਤੀਜਾ ਸਾਲ ਹੋਣ ਚੱਲਿਆ।
ਪ੍ਰਾਇਮਰੀ ਸਕੂਲਾਂ ਦਾ ਜੋ ਬਦਤਰ ਹਾਲਤ ਸਾਡੇ ਤੋਂ ਵੀ ਵੱਧ ਜਾਣ ਦੇ ਲੋਕ ਨੇ। ਤੁਸੀਂ ਅਧਿਆਪਕਾਂ ਤੋਂ ਲਿਖਦੇ ਜਿਹੜਾ ਉਹ ਬਦਤਰ ਹਾਲਤ ਜਿੰਨਾ ਅਧਿਆਪਕਾਂ ਨੇ ਪ੍ਰਾਇਮਰੀ ਅਧਿਆਪਕਾਂ ਨੇ ਟੀਚਰ ਨਹੀਂ ਸੀ, ਉਹ ਅਧਿਆਪਕ ਵਿਚਾਰਾ ਸੜਕਾਂ ਤੇ ਰੋਲਿਆ ਜਾ ਰਿਹਾ।
ਤੇ ਅਸੀਂ ਤੀਜੀ ਸਰਕਾਰ, ਮੁੱਖ ਮੰਤਰੀ ਤੀਜਾ ਦੇਖ ਚੁੱਕੇ ਹਾਂ ਤੇ ਪੰਜਵਾਂ ਅਸੀਂ ਸਿੱਖਿਆ ਮੰਤਰੀ ਦੇਖ ਚੁੱਕੇ ਹਾਂ। ਹਜੇ ਇਹਨਾਂ 5 ਸਾਲਾਂ ਦੇ ਵਿੱਚ ਸਾਨੂੰ ਸਰ ਇਹ ਲਾਰੇ ਹੀ ਲਾਏ ਜਾ ਰਹੇ ਨੇ ਵੀ ਅੱਜ ਤੁਹਾਡੇ ਹੱਲ ਕਰ ਰਹੇ ਹਾਂ, ਕੱਲ ਤੁਹਾਡੇ ਹੱਲ ਕਰ ਰਹੇ ਹਾਂ।
ਉਹ ਜਿਹੜੇ ਅਧਿਆਪਕ ਸਾਲਾਂ ਸਾਲਾਂ ਬੱਧੀ ਰੋਲ ਰਹੇ ਆ, ਇਹ ਸਰਕਾਰ ਕਮੇਟੀ ਬੇਸ਼ਰਮ ਆ, ਐਡੇ ਜ਼ਾਲਮ ਹੈ ਕਿ ਇੱਦਾਂ ਜਿਹੜੇ ਅਧਿਆਪਕਾਂ ਦੇ ਭਵਿੱਖ ਦੇ ਮਾਲੀ ਦਾ ਰੱਖਦਾ ਹੈ, ਕੁੱਤਿਆਂ ਤੱਕ ਹੈਗਾ।
ਇਹਨਾਂ ਦੀਆਂ ਭਰਤੀਆਂ ਕੱਢੀਆਂ ਹੋਈਆਂ, ਇਹਨਾਂ ਦੀਆਂ ਹੀ ਚਾਲਾਂ ਜਿਹੜੀਆਂ ਫਸਾਈਆਂ ਹੋਈਆਂ ਭਰਤੀਆਂ ਦੇ ਵਿੱਚ। ਜਦੋਂ ਆਮ ਆਦਮੀ ਦੀ ਸਰਕਾਰ ਆਈ ਸੀ, ਅਸੀਂ ਇਹ ਸੋਚ ਕੇ ਲੈ ਕੇ ਆਏ ਸੀ ਵੀ ਇੱਕ ਬਦਲਾਅ ਆਊਗਾ।
ਇਹ ਅੱਜ ਅਸੀਂ ਉਹਨਾਂ ਗੱਲਾਂ ਦਾ ਮੁਕਾਬਲਾ ਲੈਣ ਆਏ ਆ।
ਇਹਨਾਂ ਦਾ ਇੱਕ ਨਾਰਾ ਸੀ ਵੀ ਅਸੀਂ ਬਦਲਾਅ ਲੈ ਕੇ ਆਵਾਂਗੇ, ਬਟ ਸਰ ਬਦਲਾਅ ਤੁਸੀਂ ਦੇਖ ਚੁੱਕੇ ਹੋ ਵੀ ਇਹ ਜਿਹੜੀਆਂ ਭੈਣਾਂ, ਜਿਹੜੇ ਭਰਾਵਾਂ ਅੱਜ ਵੀ ਸੜਕਾਂ ਤੇ ਰੁਲ ਰਹੇ ਨੇ।
ਅੱਜ ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋ ਕੇ ਸਾਥ ਕੀਤਾ। ਮੈਨੂੰ ਇੱਕ ਗੱਲ ਯਾਦ ਹੈ, ਸੁਣਾ ਦਿੰਦਾ ਹੁੰਦਾ ਕਿ ਇੱਕ ਗਾਂ ਨੇ ਗਾਂ ਸੂਪੀ ਤੇ ਪਰਿਵਾਰ ਸਾਰਾ ਉਹਦੇ ਆਲੇ ਦੁਆਲੇ ਹੋ ਗਿਆ ਕਿ ਉਹ ਦੁੱਧ ਦਿਓਗੀ, ਪਰ ਉਹ ਗਾਂ ਦੁੱਧ ਨਾ ਦੇਵੇ।
ਜਿਹੜੀ ਆਮ ਆਦਮੀ ਪਾਰਟੀ ਸੀ, ਉਹ ਜਦੋਂ ਸੱਤਾ ਦੇ ਵਿੱਚ ਆਈ ਸੀ ਤੇ ਇਹ ਵਾਅਦੇ ਕਰਕੇ ਆਈ ਸੀ ਵੀ ਕੋਈ ਵੀ ਬੇਰੋਜ਼ਗਾਰ ਸੜਕਾਂ ਤੇ ਨਹੀਂ ਰੁਲੂਗਾ, ਕੋਈ ਵੀ ਧਰਨੇ ਨਹੀਂ ਲੱਗਣਗੇ, ਕੋਈ ਵੀ ਰੋਸ ਮੁਜ਼ਾਹਰੇ ਨਹੀਂ ਹੋਣਗੇ, ਕੋਈ ਵੀ ਧਰਨਿਆਂ ਦੇ ਬੇਰੋਜ਼ਗਾਰਾਂ ਦੇ ਟੈਂਟ ਨਹੀਂ ਲੱਗਣਗੇ।
ਜਦੋਂ ਉਹ ਸੰਕਟ ਆਇਆ ਤਾਂ ਕਿ ਉਹ ਗੜਾ ਮਾਰਿਆ ਗਾਂ, ਤੇ ਜਦੋਂ ਉਹਨਾਂ ਨੇ ਕਦੇ ਕਦੇ ਆਟਾ ਪਾਇਆ, ਕੀ ਕੀਤਾ, ਸਭ ਪਾ ਕੇ ਦੁੱਧ ਨਹੀਂ ਦਿੱਤਾ, ਤਾਂ ਸਾਰਾ ਪਰਿਵਾਰ ਗਾਂ ਦੇ ਅੱਗੇ ਹੱਥ ਜੋੜ ਕੇ ਖੜ ਗਿਆ।
ਅੱਜ ਤੁਸੀਂ, ਮੈਂ ਭਗਵੰਤ ਮਾਨ ਜੀ ਨੂੰ ਦਿਖਾਣਾ ਚਾਹੁੰਦੀ ਹਾਂ ਵੀ ਜਿਹੜੇ ਤੁਸੀਂ ਵਾਅਦੇ ਕਰਕੇ ਸੱਤਾ ਨੂੰ ਪਲਟਿਆ ਸੀ, ਤੁਹਾਨੂੰ ਅਸੀਂ 92 ਸੀਟਾਂ ਤੋਂ ਜਿਤਾਇਆ ਸੀ। ਅਸੀਂ ਤੁਹਾਨੂੰ ਲਾਹਨਤ ਪਾਉਂਦੇ ਹਾਂ, ਫਿੱਟੇ ਮੂੰਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਪੰਜਾਬ ਦੀ ਧਰਤੀ ਜਿਹੜੀ ਸੋਨੇ ਦੀ ਚਿੜੀਆ ਸੀ, ਉਹਨੂੰ ਤੁਹਾਡੀ ਵਾਗਡੋਰ ਸੰਭਾਲੀ ਸੀ।
ਸਾਰਾ ਪਰਿਵਾਰ ਗਾਂ ਨੂੰ ਕਹਿੰਦਾ ਕਿ ਦੁੱਧ ਨਹੀਂ ਦੇਣਾ ਸੀ, ਕੱਲਾ ਸੂਣ ਤੇ ਸੀ, ਤੇ ਤੁਸੀਂ ਲੋਕਾਂ ਦੇ ਕੰਮ ਨਹੀਂ ਕਰਨੇ ਸੀ, ਕੱਲਾ ਮੁੱਖ ਮੰਤਰੀ ਬਣਨਾ
ਅਸੀਂ ਜਿਹੜੀ ਇਸ ਆਮ ਆਦਮੀ ਪਾਰਟੀ ਕਹਿੰਦੇ ਸੀ ਵੀ ਅਸੀਂ 5 ਸਾਲਾਂ ਦੇ ਵਿੱਚ ਇੰਨਾ ਜ਼ਿਆਦਾ ਬਦਲਾਅ ਲਿਆਵਾਂਗੇ ਕਿ ਤੁਸੀਂ ਹੈਰਾਨ ਰਹਿ ਜਾਓਗੇ।
ਕਿ ਪੰਜਾਬ ਦੇ ਲੋਕ ਆ, ਉਹ ਨੌਜਵਾਨ ਆ, ਦੋਵੇਂ ਲੱਤਾਂ ਜਾਣੀਆਂ ਸੀ ਤੇ ਖਾਂਦੇ ਤੇ ਬੜੀ
ਵਾਕਿਆ ਦੇ ਵਿੱਚ ਜਿਹੜੀ ਇੰਨੀ ਘਟੀਆ ਸਰਕਾਰ, ਇੰਨੀ ਗੰਦੀ ਨਿਕੰਮੀ ਸਰਕਾਰ ਆਈ ਹੈ ਆਮ ਆਦਮੀ ਦੀ, ਜਿੰਨੇ ਬੇਰੁਜ਼ਗਾਰ ਇਹ ਜਿੰਨੇ ਧਰਨੇ ਇਹਨਾਂ ਦੀ ਧਰਤੀ ਤੇ ਲੱਗੇ ਨੇ, ਉਹ ਸ਼ਾਇਦ ਹੀ ਪਿੱਛੇ ਇਤਿਹਾਸ ਦੇਖ ਲਓ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਲੱਗੇ। ਤੇ ਬਹੁਤ ਸਾਥੀ ਜਿਹੜੇ ਇਹਨਾਂ ਭਰਤੀਆਂ ਨੂੰ ਇੰਤਜ਼ਾਰ ਕਰਦੇ ਕਰਦੇ ਵੀ ਬਹੁਤ ਜਿਹੜੇ ਸਾਥੀ ਨੇ ਇਹਨਾਂ 5 ਸਾਲਾਂ ਦੇ ਦੌਰਾਨ, 5 ਸਾਲਾਂ ਦੇ ਦੌਰਾਨ ਕੀ ਹੈ, ਆਪਣੀ ਜ਼ਿੰਦਗੀ ਨੂੰ ਖਤਮ ਕਰ ਚੁੱਕੇ ਨੇ।
ਸ਼ਕੀਲ ਆਦਮੀ ਦਾ ਸ਼ੇਰ।
ਸਾਰੇ ਸਾਥੀ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੇ ਨੇ, ਹਰ ਇੱਕ ਸਾਥੀ ਨੀਂਦ ਦੀਆਂ ਗੋਲੀਆਂ ਲੈ ਕੇ ਸੌਂਦੇ ਨੇ। ਮੈਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਜਿਹੜਾ ਤੁਹਾਡਾ ਬਦਲਾਅ ਸੀ, ਜੋ ਤੁਸੀਂ ਸੁਧਾਰ ਕਰਨਾ ਚਾਹੁੰਦੇ ਸੀ, ਜੋ ਤੁਹਾਡਾ ਡ੍ਰੀਮ ਪੰਜਾਬ ਦਾ ਤੁਸੀਂ ਪ੍ਰੋਜੈਕਟ ਲੈ ਕੇ ਆਏ ਸੀ, ਅੱਜ ਮੈਂ ਪੁੱਛਣਾ ਚਾਹੁੰਦੀ ਹਾਂ ਵੀ ਸਾਰੇ ਪੰਜਾਬ ਦੇ ਵਾਸੀਆਂ ਦੀ ਆਵਾਜ਼ ਤੋਂ ਉਹ ਭੈਣਾਂ ਦੀਆਂ ਰਾਖੀ ਦੀ ਗੱਲ ਕਰਦੇ ਸੀ ਤੇ ਆਹ ਭੈਣਾਂ ਅੱਜ ਇਹ ਭਰਾ ਸਾਡੇ ਉਹੀ ਧਰਤੀ, ਪੰਜਾਬ ਦੀ ਧਰਤੀ ਤੇ ਰੁਲਣ ਨੂੰ ਮਜਬੂਰ ਹੁੰਦੀਆਂ ਨੇ। ਇਹਨਾਂ ਨੇ ਜਿਹੜੇ ਟੈਟ ਪਾਸ ਨਿਰਧਾਰਿਤ ਕੀਤੇ ਸੀ, ਜਿਹੜੀਆਂ ਯੋਗਤਾਵਾਂ ਨਿਰਧਾਰਿਤ ਕੀਤੀਆਂ ਸੀ, ਉਹ ਸਾਰੀਆਂ ਅਸੀਂ ਕੁਆਲੀਫਾਈ ਕਰਕੇ ਇਹ ਧਰਤੀ ਤੇ ਅੱਜ ਸਾਡੀ ਇਹ ਮੰਗ ਰੱਖ ਰਹੇ ਹਾਂ ਵੀ ਜਿਹੜਾ ਸਾਡਾ ਹੱਕ ਸੀ, ਜੋ ਇਹਨਾਂ ਨੇ ਕੁਆਲੀਫਿਕੇਸ਼ਨ ਨਿਰਧਾਰਿਤ ਕੀਤੀਆਂ ਸੀ, ਉਹ ਸਾਡੀ ਜਿਹੜੀ ਭਰਤੀ ਹੈ ਉਹ ਜਲਦੀ ਤੋਂ ਜਲਦੀ ਸਾਨੂੰ ਭਰਤੀ ਜਿਹੜੀ ਕੀ ਹੈ ਪੂਰੀ ਕੀਤੀ ਜਾਵੇ।
ਹਾਂਜੀ, ਫਿਰ ਕਿੰਨੀ ਦੇਰ ਵਾਸਤੇ ਧਰਨਾ ਤੁਹਾਡਾ ਜਾਰੀ ਰਹੇਗਾ ਜੀ?
ਸਰ, ਵੈਸੇ ਤਾਂ ਦੇਖੋ 5 ਸਾਲਾਂ ਤੋਂ ਇਹ ਧਰਨੇ ਚਲੇ ਆ ਰਹੇ ਨੇ। ਇਹਨਾਂ ਦੀ ਹਰ ਹਰ ਵਾਰ ਇਹ ਗੱਲ ਹੁੰਦੀ ਹੈ ਵੀ ਪ੍ਰਸ਼ਾਸਨ ਨਾਲ ਤੁਸੀਂ ਰਾਬਤਾ ਬਣਾ ਕੇ ਚੱਲੋ। ਸਾਡੇ ਜਿਹੜੇ 2364 ਦੀ ਜਿਹੜੀ ਕਮੇਟੀ ਹੈ, ਅਸੀਂ ਉਹਨਾਂ ਨੂੰ ਸਲਾਮ ਕਰਦੇ ਹਾਂ ਵੀ ਅੱਜ ਭਰਤੀ ਪੰਜਵੇਂ ਸਾਲ ਦੇ ਵਿੱਚ ਮੌਜੂਦ ਹੋਣ ਚੱਲੀ ਹੈ। 5 ਸਾਲਾਂ ਦੇ ਵਿੱਚ ਹਜੇ ਤੱਕ ਇਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਸੀ ਵੀ ਤੁਹਾਡਾ ਅੱਜ ਹੱਲ ਕਰ ਦਾਂਗੇ, ਤੁਹਾਡਾ ਜੁਲਾਈ ਦੇ ਵਿੱਚ, ਤੁਹਾਡਾ ਸਤੰਬਰ ਵਿੱਚ। ਪਤਾ ਨਹੀਂ ਇਹਨਾਂ ਦੀ ਸਤੰਬਰ ਜੁਲਾਈ ਕਿਹੜੇ ਸਾਲ ਦੀ ਹੋਊਗੀ। ਅਸੀਂ ਮੁੱਖ ਮੰਤਰੀ ਪੰਜਾਬ ਨੂੰ ਤੇ ਜਿਹੜਾ ਸਿੱਖਿਆ ਮੰਤਰੀ ਪੰਜਾਬ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਸਾਨੂੰ ਇੱਕ ਚੀਜ਼ ਰੱਖ ਕੇ ਦੇ ਦਿਓ ਵੀ ਅਸੀਂ ਤੁਹਾਡਾ ਡ੍ਰੀਮ 11 ਆਹ ਪ੍ਰੋਜੈਕਟ ਕੀਤਾ ਹੈ। ਇਹਨਾਂ ਦੇ ਜਿਹੜੇ ਵੀ ਤੁਸੀਂ ਕੋਨੇ ਜਾ ਕੇ ਦੇਖ ਲਓ, ਕੋਈ ਵੀ ਸੜਕਾਂ ਜਾ ਕੇ ਦੇਖ ਲਓ, ਐਡੇ ਵੱਡੇ ਵੱਡੇ ਪੋਸਟਰ ਲਗਾ ਰੱਖੇ ਨੇ ਵੀ ਅਸੀਂ 45,000 ਨੌਕਰੀਆਂ ਦੇ ਦਿੱਤੀਆਂ, ਅਸੀਂ 50,000 ਨੌਕਰੀਆਂ ਦੇ ਦਿੱਤੀਆਂ। ਬਟ ਮੈਂ ਪੰਜਾਬ ਸਰਕਾਰ ਨੂੰ ਇਹ ਦਿਖਾਉਣਾ ਚਾਹੁੰਦੀ ਹਾਂ ਵੀ ਜਿਹੜੀਆਂ 45,000 ਤੁਹਾਡੀਆਂ ਨੌਕਰੀਆਂ ਸੀ, ਇੱਕ ਵੀ ਬੇਰੋਜ਼ਗਾਰ ਨੂੰ ਉਠਾ ਕੇ ਮੈਨੂੰ ਦੱਸ ਦੇ, ਮੈਂ ਫਿੱਟੇ ਮੂੰਹ ਕਹਿ ਦੂੰਗੀ ਆਪਣੇ ਆਪ ਨੂੰ ਵੀ ਜੇ ਕਿਸੇ ਵੀ ਸਾਥੀ ਦੇ ਵੱਲੋਂ ਇਹ ਕਹਿ ਦਿੱਤਾ ਜਾਵੇ ਉਹ 45,000 ਦੇ ਵਿੱਚੋਂ ਮੇਰੇ ਘਰ ਦਾ ਮੈਂਬਰ ਲੱਗਿਆ ਹੈ। ਹਾਂ, ਉਹਨਾਂ 45,000 ਦੇ ਵਿੱਚੋਂ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ ਹੈ, ਕੋਈ ਆਪਣੇ ਆਪ ਨੂੰ ਆਤਮ ਹੱਤਿਆ ਕਰ ਚੁੱਕਿਆ ਹੈ, ਇਹ ਦੁਨੀਆ ਤੋਂ ਅਲਵਿਦਾ ਕਹਿ ਚੁੱਕਿਆ ਹੈ।